ਗੁਰਪ੍ਰੀਤ ਜੀ, ਇਹ ਜਿਹੜਾ ਪੰਜਾਬ ਦਾ ਇਤਿਹਾਸ ਆ ਨਾ, ਇਹ ਹਮੇਸ਼ਾ ਇਦਾਂ ਹੀ ਰਿਹਾ। ਜਿਹੜਾ ਜਿਹੜਾ ਵੀ ਕੋਈ ਚਰਚਾ ਦੇ ਵਿੱਚ ਅਧਿਕਾਰੀ ਰਹਿੰਦਾ ਨਾ, ਜਾਂ ਸਰਕਾਰ ਵਾਸਤੇ ਕੁਝ ਕਰਦਾ, ਸਰਕਾਰ ਦੇ ਪੱਖੀ ਜਿਹੜੇ ਫੈਸਲੇ ਹੁੰਦੇ ਨੇ ਜਾਂ ਉਹਨਾਂ ਦੇ ਹੱਕ ਦੀਆਂ ਗੱਲਾਂ ਕਰਦੇ ਨੇ, ਉਹਨਾਂ ਅਧਿਕਾਰੀਆਂ ਨੂੰ ਜਿਹੜੀ ਹਮੇਸ਼ਾ ਜਿਹੜੀ ਆ ਉਹਨਾਂ ਨੂੰ ਪਦੋਨਤ ਕਰਕੇ ਮੌਕੇ ਮੌਕੇ ਤੇ ਉਹਨਾਂ ਨੂੰ ਅੱਗੇ ਲਿਆਂਦਾ ਜਾਂਦਾ, ਚੰਗੀਆਂ ਸੀਟਾਂ ਤੇ ਤਾਇਨਾਤ ਕੀਤਾ ਜਾਂਦਾ।
ਅੱਜ ਕੱਲ੍ਹ ਹੋਰ ਬੜਾ ਇੱਕ ਅਹਿਮ ਮੁੱਦਾ ਚੱਲ ਰਿਹਾ ਹੈ। ਬੀਤੇ ਦਿਨ ਦਾ ਦੀਵਾਲੀ ਦੇ ਉੱਪਰ ਕਈਆਂ ਨੇ ਪਟਾਕੇ ਪਾਏ ਨੇ। Jagmansamra ਜਿਹੜਾ ਹੈ, ਉਹਨੇ ਵਿਦੇਸ਼ ਦੀ ਧਰਤੀ ਤੋਂ ਇਸ ਤਰੀਕੇ ਦੇ ਨਾਲ ਇਸ ਤਾਣਾ ਬਾਣਾ ਬੁਣਿਆ ਸੋਸ਼ਲ ਮੀਡੀਆ ਦੇ ਉੱਪਰ ਕਿ ਅੱਜ ਪੂਰੀ ਚਰਚਾ ਦੇ ਵਿਸ਼ਾ ਬਣਿਆ ਹੋਇਆ।
ਜੀ ਜੀ ਜੀ
ਉਹ ਨੀਲੀ ਫਿਲਮਾਂ ਦਾ ਜ਼ਿਕਰ ਜ਼ਰੂਰ ਕਰਦੇ ਨੇ। ਕਥਿਤ ਤੌਰ ਤੇ ਅਸੀਂ ਉਸ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ AI ਨਾਲ ਬਣੀ ਹੋਈ ਹੈ ਜਾਂ ਫਿਰ ਓਰੀਜਨਲ ਹੈ। ਸਾਨੂੰ ਨਹੀਂ ਪਤਾ ਕਿ ਉਹ ਕਿਸ ਤਰੀਕੇ ਦੇ ਨਾਲ ਬਣੀ ਹੈ ਵੀਡੀਓ, ਲੇਕਿਨ ਉਹ ਵੀਡੀਓ ਚਰਚਾ ਦਾ ਵਿਸ਼ਾ ਜ਼ਰੂਰ ਬਣੀ ਹੋਈ ਹੈ। ਇਸ ਦੇ ਨਾਲ ਕਾਫੀ ਜਿਹੜੀ ਹੈ ਸਵਾਲ ਉੱਠ ਰਹੇ ਨੇ, ਭਾਵੇਂ ਕਿ Jagmansamra ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਉਹਨੇ ਆਪਣਾ ਸਪਸ਼ਟੀਕਰਨ ਜ਼ਰੂਰ ਦਿੱਤਾ।